ਇਹ ਆ ਦੇਖੋ ਵੀ ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ ਇਹਦੀ ਥਿਕਨੈਸ ਨਹੀਂ ਆ ਰਹੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਆਂਡੇ ਦੀ ਬਿਲਕੁਲ ਪਾਣੀ ਆ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ origignal ਆ ਕਿ duplicate ਆ ਔਰ ਤੁਸੀਂ ਇੱਕ ਇਹਦੇ ਵੀ ਚਾਂਦਾ ਮੈਨੂੰ origignal ਲੱਗਿਆ ਤੁਸੀਂ ਦੇਖ ਸਕਦੇ ਹੋ ਇਹਦੀ ਗੁਲਾਈ ਤੇ ਆ ਦੇਖੋ ਜੀ ਇਹਦੀ ਗੁਲਾਈ ਇਦਾਂ ਲੱਗ ਰਹੀ ਇਹਦੇ ਪੇਂਟ ਕੀਤਾ ਹੋਇਆ ਦੇਖੋ ਪੇਂਟ ਦੇ ਧੱਬੇ ਜਦੋਂ ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਰਿਹਾ ਇਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉੱਤਰਦੀ ਹੁੰਦੀ ਆ ਕਿ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ ਕਦੇ ਵੀ ਆਂਡਾ ਤੁਸੀਂ ਤੋੜੋਗੇ ਉਹ ਜੇ ਥੋੜਾ ਜਿਹੀ ਵੀ ਉੱਤੇ ਖਰੋਚ ਆ ਜਾਵੇ ਤਾਂ ਆਂਡਾ ਪੂਰਾ ਟੁੱਟ ਜਾਂਦਾ ਆ ਤੁਸੀਂ ਦੇਖ ਸਕਦੇ ਹੋ ਜੀ ਆਂਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ ਤੁਸੀਂ ਦੇਖੋ ਜੰਮਿਆ ਹੋਇਆ ਦੇਖੋ ਪਾਣੀ ਨਿਕਲ ਰਿਹਾ ਜੀ ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਂਡਾ ਟੁੱਟਦਾ ਉਹਦੀ ਵੈਸੇ ਹੀ ਇਹਦੀ স্মੈਲ ਪਤਾ ਲਾਇੰਦੇ ਦੀ ਆਂਡਾ ਆ ਇਹਦੀ স্মੈਲ ਹੀ ਹੈ ਨਹੀਂ ਜੀ ਮੈਂ ਕੱਲ ਇੱਕ ਪੰਡਿਆ ਐਗਸ ਦੀ ਟੇਡ ਲੈ ਕੇ ਆਏ ਆਪਣੇ ਕਾਰਖਾਨੇ ਲਈ ਜਦੋਂ ਮੈਂ ਆਂਡਾ ਤੋੜ ਕੇ ਦੇਖਿਆ ਤਾਂ ਟੁੱਟੇ ਨਾ ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਂਡਾ origignal ਆ ਕਿ duplicate ਆ ਇਹ ਹੀ ਨਹੀਂ ਪਤਾ ਲੱਗ ਰਿਹਾ ਤੁਸੀਂ ਇੱਕ ਮੈਂ ਦੇਖੋ ਕਦੇ ਵੀ ਜਦੋਂ ਆਪਾਂ ਆਂਡਾ ਤੋੜਦੇ ਆ ਤਾਂ ਇਹ ਸਾਰਾ ਟੁੱਟ ਜਾਂਦਾ ਇਹ ਆ ਦੇਖੋ ਜੀ ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ ਇਹਦੀ ਥਿਕਨੈਸ ਹੀ ਨਹੀਂ ਆ ਰਹੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਆਂਡੇ ਦੀ ਬਿਲਕੁਲ ਪਾਣੀ ਆ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ origignal ਆ ਕਿ duplicate ਆ ਔਰ ਤੁਸੀਂ ਇੱਕ ਇਹਦੇ ਵੀ ਚਾਂਡਾ ਮੈਨੂੰ origignal ਲੱਗਿਆ ਤੁਸੀਂ ਦੇਖ ਸਕਦੇ ਹੋ ਇਹਦੀ ਗੁਲਾਈ ਤੇ ਆਹ ਦੇਖੋ ਜੀ ਇਹਦੀ ਗੁਲਾਈ ਇਦਾਂ ਲੱਗ ਰਹੀ ਹੈ ਇਹਦੇ ਪੇਂਟ ਕੀਤਾ ਹੋਇਆ ਦੇਖੋ ਪੇਂਟ ਦੇ ੱੱਬੇ ਮੈਨੂੰ ਨਹੀਂ ਇਹ ਪਤਾ ਵੀ ਇਹ origignal ਆ ਜਾਂ duplicate ਮੈਂ ਇਹ ਸੀਨੀਅਰ ਵਿਭਾਗ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਨ ਵਾਲੀ ਜਿਹੜੀ ਜਨਰੇਸ਼ਨ ਆ ਯਾ ਹੁਣ ਲੋਕ ਜਿਹੜੇ ਆਂਡਾ ਐਗ ਲੈ ਕੇ ਜਾਂਦੇ ਆ ਉਹਨਾਂ ਦੇ ਸਿਹਤ ਨਾਲ ਖਿਲਵਾੜ ਨਾ ਹੋਵੇ ਮੈਂ ਬੇਨਤੀ ਕਰਨਾ ਕਿ ਇਦਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਨਕਲੀ ਆਂਡੇ ਆ ਰਹੇ ਆ ਉਹ ਕਿਰਪਾ ਕਰਕੇ ਬੰਦ ਕੀਤੇ ਜਾਣ ਇਹ ਤੁਸੀਂ ਜਦੋਂ ਖੋਲ ਕੇ ਦੇਖਿਆ ਉਹਦੇ ਵਿੱਚ ਕੋਈ ਥਿਕਨੈਸ ਦਾ ਆਂਡਾ ਕੋਈ ਆਇਆ ਮੈਂ ਜਦੋਂ ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਜਿਹਾ ਇਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉੱਤਰ ਹੀ ਹੁੰਦੀ ਆ ਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ ਕਦੇ ਵੀ ਆਂਡਾ ਤੁਸੀਂ ਤੋੜੂਗੇ ਉਹ ਜੇ ਥੋੜ੍ਹੀ ਜਿਹੀ ਵੀ ਉੱਤੇ ਖਰੋਚ ਆ ਜਾਵੇ ਤਾਂ ਆਂਡਾ ਪੂਰਾ ਟੁੱਟ ਜਾਂਦਾ ਆ ਤੁਸੀਂ ਦੇਖ ਸਕਦੇ ਹੋ ਜੀ ਆਂਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ ਜੰਮਿਆ ਵੀ ਦੇਖੋ ਜੰਮਿਆ ਹੋਇਆ ਦੇਖੋ ਪਾਣੀ ਨਿਕਲ ਰਿਹਾ ਜੀ ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਂਡਾ ਟੁੱਟਦਾ ਉਹਦੀ ਵੈਸੇ ਹੀ ਇਹਦੀ স্মੈਲ ਪਤਾ ਲਾਇੰਦੇ ਵੀ ਆਂਡਾ ਆ ਇਹਦੀ স্মੈਲੀ ਹੈ ਨਹੀਂ ਜੀ ਇਹ ਹੁਣ ਜਿਹੜੀ ਡੁਪਲੀਕੇਟ ਲੱਗਿਆ ਤੁਹਾਨੂੰ ਆਂਡਾ ਕਿ ਕੋਈ ਬਣਾਇਆ ਲੱਗਦਾ ਤੁਹਾਨੂੰ ਦੇਖੋ ਜੀ ਜਿਵੇਂ ਮਸ਼ੀਨੀ ਸਾਡਾ ਬਣਾਇਆ ਹੁੰਦਾ ਵਾ ਜਿਹਨੂੰ ਕਹਿੰਦੇ ਆ ਵੀ ਅਸੀਂ ਦੇਖਦੇ ਆ ਯੂਟਿਊਬ ਤੇ ਜਾਂ ਫੇਸਬੁੱਕ ਤੇ ਕਿ ਚਾਈਨਾ ਦੇ ਵੀ ਆਂਡੇ ਆ ਰਹੇ ਆ ਮੈਨੂੰ ਸ਼ਾਇਦ ਡਾਊਟ ਆ ਕਿ ਉਹ ਲੱਗਿਆ ਕਿਉਂਕਿ ਮੈਂ ਵਾਪਸ ਹੀ ਕਰਨ ਚਲਾ ਜਾਗਾ ਤੇ ਮੈਨੂੰ ਭਾਈ ਸਾਹਿਬ ਨੇ ਰੋਕ ਲਿਆ ਵੀ ਆਪਾਂ ਇੱਕ ਵਾਰ ਚੈੱਕ ਕਰ ਲਈਏ ਤੁਸੀਂ ਕੀ ਲੋ ਸਿਹਤ ਵਿਭਾਗ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਮੈਂ ਤਾਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਦੇਖ ਕੇ ਪੂਰੀ ਜਾਂਚ ਕਰਕੇ ਅੰਡੇ ਲੈ ਕੇ ਲੈ ਕੇ ਜਾਓ ਕਿਉਂਕਿ ਬੱਚਿਆਂ ਨੇ ਅੰਡੇ ਖਾਣੇ ਹੁੰਦੇ ਆ ਤੇ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ ਤੇ ਮੈਂ ਸਿਹਤ ਵਿਭਾਗ ਨੂੰ ਮੈਂ ਧਿਆਨ ਚ ਲੈਣਾ ਚਾਹੁੰਦਾ ਕਿ ਕਿਰਪਾ ਕਰਕੇ ਅੰਡੇ ਦੀ ਜਾਂਚ ਕੀਤੀ ਜਾਵੇ ਤੁਸੀਂ ਦੇਖ ਸਕਦੇ ਹੋ ਜੀ ਇਹ ਬਿਲਕੁਲ ਜਿਹੜੀ ਅੰਡੇ ਦੀ 스멜 ਹੁੰਦੀ ਆ ਉਹ ਹੈ ਨਹੀਂ ਆ ਦੇਖੋ ਸੀ ਇਹ ਵੀ ਤੋੜ ਕੇ ਦੇਖਿਆ ਕਿਉਂਕਿ ਜੇ ਤੁਸੀਂ ਅੰਡੇ ਨੂੰ ਤੋੜ ਕੇ ਰੱਖੋ ਤਾਂ ਉਹਦੀ ਇੱਥੇ ਤੱਕ ਨਹੀਂ ਪੂਰੇ ਆਫਿਸ ਵਿੱਚ 스멜 ਫੈਲ ਜੂਗਾ ਮੈਂ ਸੁਂਗ ਰਿਹਾ ਕੋਈ ਬਿਲਕੁਲ ਵੀ 1% 스멜 ਹੈ ਨਹੀਂ ਆਂਡੇ ਦੀ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਇੰਨਾ ਇੰਨੀ ਤੁਸੀਂ ਅੱਗ ਵੀ ਲਾ ਕੇ ਦੇਖਿਆ ਵਾ ਇਹਨੂੰ ਅੱਗ ਲਾ ਕੇ ਦੇਖਿਆ ਕੀ ਹੈ ਦੇਖਿਆ ਅੱਗ ਲਾ ਕੇ ਦੇਖਿਆ ਇਦਾਂ ਲੱਗ ਰਿਹਾ ਜਿਦਾਂ ਤੁਸੀਂ ਪਲਾਸਟਿਕ ਨੂੰ ਕਿਸੇ ਚੀਜ਼ ਨੂੰ ਜਾਂ ਮੋਮ ਟਾਈਪ ਨੂੰ ਤੁਸੀਂ ਅੱਗ ਲਾਦੇ ਨਾ ਉਹਦੀ 스멜 ਲੈ ਕੇ ਦੇਖਦੇ ਹੋ ਉਹ ਚੀਜ਼ ਲੱਗ ਰਹੀ ਹੈ ਪਲਾਸਟਿਕ ਜਾਂ ਮੋਮ ਆ ਦੋਨਾਂ ਨੂੰ ਮਿਕਸ ਕਰਕੇ ਚੀਜ਼ ਤਿਆਰ ਕੀਤੀ ਹੋਈ ਹੈ ਬਿਲਕੁਲ ਇਹ ਆਂਡਾ 오રિਜਨਲ ਨਹੀਂ ਹੈਗਾ ਜੀ